So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ, ਪਰ ਰੀਤਾ ਸਾਡਾ ਠੀਕ ਨਹੀਂਗਾ। ਇਹ ਬਿਮਾਰ ਆ ਪਰ ਲੱਗਦਾ ਨਹੀਂਗਾ ਛਿੱਟ ਜੂ। ਗਾਇਸ, ਮੈਨੂੰ ਤਾਂ ਚੇਤਾ ਆ ਗਿਆ। ਤਾਂ ਦੋਸਤੋ, ਅੱਜ ਆਪਾਂ ਜਾਣਾ ਵਾ ਪਿੰਡ। ਥੋੜੀ ਜਿਹੀ ਹੈਗੀ ਸੈਡ ਨਿਊਜ਼, ਮਾਸੀ ਤੇ ਮਾਸੜ ਜੀ ਦਾ ਹੋ ਗਿਆ ਐਕਸੀਡੈਂਟ। ਸੋ ਸੋ ਸੈਡ। ਮੰਮਾ ਜੀ ਸਵੇਰ ਦੇ ਗਮ 'ਚ ਬੈਠੇ, ਮੰਮਾ ਦੀ ਦੀਦੀ ਦਾ, ਵੱਡੀ ਦੀਦੀ ਦਾ ਐਕਸੀਡੈਂਟ ਹੋ ਗਿਆ।
ਸ਼ੁਕਰ ਆ ਬਚਾਅ ਹੋ ਗਿਆ।
ਹਾਂ, ਚਲੋ ਹੁਣ ਚੱਲ ਕੇ ਦੇਖਦੇ ਹਾਂ ਆਪਾਂ।
ਕਹਿੰਦੇ ਬੰਦਾ ਘਬਰਾਇਆ ਹੋਇਆ ਸੀ, ਤਿੰਨ ਬੰਦੇ ਫੱਟੜ ਕਰਤੇ ਨੇ। ਪਹਿਲਾਂ ਕਿਸੇ ਬਜ਼ੁਰਗਾਂ 'ਚ ਮਾਰਿਆ, ਬੀਬੀ ਬਾਪੂ 'ਚ, ਫਿਰ ਕਿਸੇ ਮੁੰਡੇ 'ਚ ਮਾਰਿਆ।
ਹੂੰ
ਮੁੰਡਾ ਤਾਂ ਬੜਾ ਸੀਰੀਅਸ ਸੀਗਾ ਤੇ ਫਿਰ ਇਹਨਾਂ 'ਚ ਮਾਰਿਆ।
ਹੂੰ ਨਾਈਸ। ਜਿਹਨੂੰ ਨਹੀਂ ਚਲਾਣੀ ਆਉਂਦੀ ਨਾ ਚਲਾਇਆ ਕਰੋ, ਐਵੇਂ ਲੋਨ ਤੇ ਕਢਾ ਲੈਂਦੇ ਨੇ।
ਖਬਰਾਂ ਹੁਣ ਕੀ, ਅਗਲਾ ਨਸ਼ੇ 'ਚ ਟੈਟ ਸੀ ਕੀ ਸੀ।
ਤੇ ਚਲੋ ਦੋਸਤੋ, ਹੁਣ ਆਪਾਂ ਚੱਲਦੇ ਆਂ, ਤੁਹਾਨੂੰ ਚੱਲਦੇ ਹੋਏ ਮਿਲਦੇ ਆਂ। ਹੁਣ ਦੋਸਤੋ, ਆਪਾਂ ਤਿਆਰ ਹੋ ਗਏ ਹਾਂ, ਹੁਣ ਆਪਾਂ ਚੱਲਦੇ ਆਂ। ਏਸੀ ਬੰਦ ਕਰ ਦਿੱਤਾ ਵਾ, ਤਾਂ ਆਪਾਂ ਤੇ ਪਰਨੇ 'ਚ ਹੀ ਚੱਲੇ ਆਂ ਮੰਮਾ ਦੀ ਟੀ-ਸ਼ਰਟ ਪਾ ਕੇ।
ਪਰਸ ਲੈ ਲੈ ਚੱਕੀ ਪਤ।
ਚਲੀਏ ਉਸਤਾਦ ਜੀ।
ਹਾਂ ਚਲੋ।
ਤੈਨੂੰ ਹੁਣ ਵੀ, ਤੈਨੂੰ ਹੁਣ ਵੀ ਰੰਗ ਗੁਲਾਬੀ।
ਪੁੱਤ ਤੂੰ ਅ, ਕੱਪੜੇ ਚੇਂਜ ਕਰ ਲੈਂਦਾ।
ਮੇਰਾ ਕੋਈ ਗਾਣਾ ਨਹੀਂ ਸੁਣਦਾ। ਤੈਨੂੰ ਹੁਣ ਵੀ ਰੰਗ ਗੁਲਾਬੀ ਸੌਂਦਾ ਕੇ ਨਹੀਂ, ਸੌਂਦਾ ਕੇ ਨਹੀਂ? ਤੈਨੂੰ ਚੇਤੇ ਕਰਦਾ ਮੁੰਡਾ ਕਿੰਨੇ ਸਾਲਾਂ ਤੋਂ, ਤੈਨੂੰ ਹੁਣ ਵੀ ਉਹਦਾ ਚੇਤਾ ਆਉਂਦਾ ਕਿ ਨਹੀਂ? ਮਮਾ ਦੇਖੋ, ਤੁਹਾਡੇ ਸੂਟ ਤੇ ਮੈਂ ਗਾਣਾ ਗਾਤਾ।
ਚਲੋ ਚਲੋ।
ਗਾਇਸ, ਮੰਮੀ ਟਿਕਦੀ ਨਹੀਂ। ਮੈਂ ਮੰਮੀ ਲਈ ਗਾਣਾ ਗਾਣਾ ਮੈਂ ਮੰਮੀ ਲਈ ਗਾਣਾ ਗਾਉਂਦਾ ਫਿਰਦਾ, ਮੰਮੀ ਭੱਜਦੀ ਫਿਰਦੀ ਆ।
ਹਾਏ ਯਾਰ, ਰਬੜ ਜਮੇ ਮੇਰੇ ਸੂਟ ਨਾਲ ਮੈਚ ਕੱਢਾ ਹੁਣ। ਓਏ ਚੱਲ ਚੱਲ, ਮੈਥੋਂ ਨੀ ਗਾਣੇ ਸੁਣੀ ਦੇ ਹੁਣ।
ਗਾਇਸ ਦੇਖੋ, ਮੈਂ ਤਾਂ ਕੱਪੜੇ ਪਾਏ ਹੋਏ ਆ ਤੇ ਪੂਰੀ ਟੀ-ਸ਼ਰਟ।
ਵਿਹਲੇ ਹੋ ਕੇ ਸੁਣਾਂਗੇ, ਆ ਜਾ ਪਹਿਲੇ। ਕੁਛ ਲੈਣਾ ਤਾਂ ਨਹੀਂ ਹੈਗਾ? ਕੁਛ ਲੈ ਕੇ ਜਾਣ ਵਾਲਾ ਤਾਂ ਨਹੀਂ ਉਹਨਾਂ ਦਾ?
ਨਾ ਰੀਤ ਲਈ ਦਿਮਾਗ ਲੈ ਲਓ।
ਹੈਂ?
ਰਹਿਣਾ ਨਹੀਂ।
ਨਹੀਂ ਨਹੀਂ।
ਚੱਲ ਬ్రో।
ਦਵਾਈ ਚੱਕੀ ਮੇਰੀ?
ਤੂੰ ਚੱਕੀ ਆਪਦੀ ਦਵਾਈ?
ਮੰਮਾ, ਪਰਸ ਚੱਕ ਲਿਆ।
ਹਾਂ, ਪਾਸਤਾ ਤਾਂ ਚੱਕ ਲਿਆ।
ਆ ਫੜ, ਮੈਂ ਦਵਾਈ ਆਪਣੀ ਜੇਬ ਵਿੱਚ ਪਾ।
ਦੋਸਤੋ, ਚਲੋ ਚੱਲਦੇ ਹਾਂ ਹੁਣ ਆਪਾਂ। Let's go ਅੰਮਾ, ਗੋ। ਚਲੋ ਆ ਫੜ ਰੀਤ। ਤਾਂ ਮੈਂ ਇੰਨੇ ਕੰਪਨੀ ਵਾਲੇ ਫੋਨ ਕਾਹਤੋਂ ਕਰਦੇ ਤੁਹਾਨੂੰ? ਲੋ ਦੋਸਤੋ, ਆਪਾਂ
ਹਾਏ ਮੇਰੇ ਤਾਂ ਆਪ ਐ ਘਬਰਾਹਟ ਜਿਹੀ ਹੋ ਜਾਂਦੀ, ਮੈਨੂੰ ਐਂ ਲੱਗਦਾ ਮੈਨੂੰ ਬੁਖਾਰ ਹੈ।
ਕੁਛ ਨਹੀਂ ਹੋਇਆ, ਕੁਛ ਨਹੀਂ। ਸ਼ੇਰ ਬੱਚਾ ਪਿੰਕ ਪਿੰਕ। ਚਲੋ ਚਲੋ, ਪਿੰਕ ਸ਼ੇਰ। ਚੱਲ ਮੈਂ ਸਟੀਅਰਿੰਗ ਸੰਭਾਲਦਾ, ਤੂੰ ਗੇਅਰ ਤੇ ਰੇਸ ਦੇ।
ਆਹੋ, ਅੱਗੇ ਅੱਗੇ ਕੀ ਸੀਗਾ।
ਤੇ ਚਲੋ ਦੋਸਤੋ, ਹੁਣ ਆਪਾਂ ਚੱਲ ਪਏ ਆ ਤੁਹਾਨੂੰ।
ਸੱਚੀ ਮੈਨੂੰ ਤਾਂ ਸ- ਕਿੰਨੇ ਦਿਨ ਹੋ ਗਏ ਆ ਹਸਪੀਟਲਾਂ 'ਚ ਫਿਰੀ ਜਾਂਦੇ ਆ। ਦੋ ਦਿਨ ਜੱਸੂ ਨੂੰ ਲੈ ਕੇ ਫਿਰਦੇ ਰਹੇ ਆ, ਦੋ ਦਿਨ ਇਹਨੂੰ ਲੈ ਕੇ ਫਿਰਦੇ ਰਹੇ ਰੀਤ ਨੂੰ, ਤੇ ਅੱਜ ਇੱਧਰ ਜੱਬ ਖੜਾ ਹੋ ਗਿਆ।
ਹਾਂ,
ਕੀ ਕਰੇ ਬੰਦਾ, ਨਜ਼ਰ ਲੱਗ ਗਈ ਗਈ ਸਾਡੀ ਫੈਮਿਲੀ ਨੂੰ ਨਜ਼ਰ ਲੱਗ ਗਈ।
ਕੋਈ ਗੱਲ ਨਹੀਂ, ਤਾਰਦੇ ਆ,
ਕਿੱਥੇ ਤਾਰਨੀ ਆ ਨਹਿਰ 'ਚ?
ਤਾਰਾਂਗੇ ਕਿਤੇ ਤਾਂ।
ਹਾਏ ਸੱਚ, ਇਧਰੋਂ ਤਾਂ ਬੰਦ ਹੈ, ਸ਼ੁਕਰ ਆ ਮੈਨੂੰ ਚੇਤਾ ਆ ਗਿਆ।
ਫਿਰ ਇੱਧਰੋਂ ਚੱਲੋ। ਗਾਇਜ਼ ਆਓ, ਗਾਇਜ਼ ਆਓ।
ਕਲਮੀ ਅੰਬ, ਕਲਮੀ ਅੰਬ ਨੰਨੇ।
ਚਲੋ ਦੋਸਤੋ, ਚੱਲਦੇ ਹਾਂ, ਤੁਹਾਨੂੰ ਪਹੁੰਚ ਕੇ ਮਿਲਦੇ ਆ।
ਪਰ ਉਹ ਫਿਰ ਅਸੀਂ ਕਹਿ ਦਿੰਦੇ ਆ ਗਾਈਸ ਅਸੀਂ ਪਿੰਡ ਪਹੁੰਚ ਗਏ ਆ। ਗਾਈਸ ਆਹ ਦੇਖ ਲਓ, ਇੱਧਰ ਨਾਨੇ ਨਾਲ ਪਿਆ। ਅਸੀਂ ਪਤਾ ਕੀ ਕਰਨ ਆਏ ਆ, ਸਾਡੇ ਦੋ ਬੰਦੇ ਫੱਟੜ ਹੋ ਗਏ ਆ, ਉਹ ਅਸੀਂ ਦਿਖਾ ਨਹੀਂ ਸਕਦੇ।
Personal personal.
ਹਾਂ, ਪਤਾ ਕਿਉਂ ਨਹੀਂ ਦਿਖਾ ਸਕਦੇ? ਕਿਉਂਕਿ YouTube ਨੇ ਉਹ ਕਰ ਦੇਣਾ ਨਾ, ਉਹਨਾਂ ਦੇ ਸੱਟਾਂ ਲੱਗੀਆਂ ਨੇ ਹਨਾ, ਫਿਰ ਸੱਟਾਂ ਜੀਆਂ ਬਲਰ ਕਰਦੇ ਫਿਰਾਂਗੇ, ਉਹ ਮਾੜੇ ਮਾੜੇ ਮੂੰਹ ਦਿਖਾ ਦਾਂਗੇ, ਸੁੱਤੇ ਪਏ ਆ ਉਹ। ਫੇਸ ਤੇ ਵੀ ਲੱਗੀਆਂ ਸੱਟਾਂ ਤਾਂ ਉਹਨਾਂ ਦੇ।
ਮੇਰੇ ਵੀ ਲੱਗੀ ਹੈ, ਮੇਰੇ ਨਾਨੂ ਦੇ ਵੀ ਲੱਗੀ।
ਆਹੋ, ਨਾਨੂ ਦੇ ਤਾਂ ਪੈਰ ਤੇ ਲੱਗੀ।
ਆਲੇ ਮੈਂ ਆਲੇ ਮੈਂ ਏਡੀ ਵੱਡੀ ਪੱਟੀ ਕੀਤੀ।
ਚੱਲ ਚੱਲ ਬਹਿ ਜਾ ਕਰ। ਪਾਪਾ ਹੈਲੋ। ਲੈ ਪਾਪਾ ਨੂੰ ਸੁਣਦਾ ਹੀ ਨਹੀਂ।
ਹਾਂ, ਹੈਲੋ
ਉਹ ਦੇਖ, ਖੜ ਜਾ ਡੈਡੀ, ਖੜ ਜਾ, ਦਿੰਦਾ ਨਹੀਂ ਡੈਡੀ। ਉਹ ਦੇ- ਉਹ ਦੇਖ,
ਹੈਲੋ।
ਅਰਮਾਨ
ਉਹ ਦੇ ਪਾਪਾ ਆਹ
ਬੇਸਨ ਦਾ ਲੱਡੂ ਵੀ ਪਿਆ।
ਓਏ,
ਬੇਸਣ ਦਾ ਲੱਡੂ।
ਬੇਸਣ ਦਾ ਲੱਡੂ।
ਹੈਲੋ ਓਏ ਮਨੇ, ਹੈਲੋ ਕਰੀ ਕਰੀ ਹੈਲੋ ਗਾਇਸ।
ਹੈਲੋ ਗਾਇਸ। ਤੇ ਹੈਲੋ ਗਾਇਸ।
ਨਹੀਂ ਗਾਇਸ, ਉਹ ਕਹਿੰਦਾ ਨਹੀਂ, ਸਾਫ ਹੀ ਨਾ।
ਹਾਂ, ਹੈਲੋ ਗਾਇਸ।
ਸਿੰਮੇ ਕਿੱਥੇ ਆ, ਸਿੰਮੇ?
ਆ ਸਾਡਾ ਬਿਮਾਰ ਬੰਦਾ।
ਸਿੰਮੇ।
ਹੈਲੋ, ਖੜ ਜਾ, ਪਰਦੇਸੀ ਦਿਖਾ ਕੇ ਲਿਆਉਂਦੀ ਆ ਗਾਇਸ, ਖੜ ਜਾ। ਐਵੇਂ ਨਾ ਹੁੰਦਾ ਵਾ, ਰੋਟੀ ਖਾਂਦਾ ਵਾ। ਆ ਦੇ ਇੱਕ ਬੰਦਾ ਆ ਗਿਆ। ਹੈਲੋ ਹੈਲੋ ਗਾਇਸ। ਇੱਕ ਬੰਦਾ ਸਾਡਾ ਆ ਬੈਠਾ ਏ, ਇਹ ਕੰਮ ਕਰਦੇ ਆ। ਆ ਦੇ ਫਿਰਦਾ ਪਰਦੇਸੀ ਗਾਇਸ, ਆ ਤੇ ਫੜਿਆ ਗਿਆ। ਹੈਲੋ। ਇਹ ਕਿੰਨਾ ਮਰਜ਼ੀ ਉਹ ਕਰ ਲਵੇ ਨਾ, ਧੁੱਪੇ ਧੁੱਪੇ ਫਿਰ ਲਵੇ, ਇਹਦਾ ਰੰਗ ਨਹੀਂ ਕਾਲਾ ਹੁੰਦਾ ਨਾ।
ਆਈ ਆ ਫੇਰ ਲਵੀ ਲਾਈ ਦੀ।
ਗੁਲਾਬੀ ਟੀ-ਸ਼ਰਟ ਮੈਚਿੰਗ ਮੈਚਿੰਗ।
ਆਹੋ, ਮੇਰੇ ਨਾਲ ਮੈਚਿੰਗ ਮੈਚਿੰਗ ਆਈ ਆ ਫਿਰ।
ਤੇਰੇ ਬੁੱਲ ਪਿੰਕ ਹੋ ਗਏ।
ਕਿਵੇਂ ਆ?
ਠੀਕ ਆ,
ਓਏ ਦਾੜੀ ਹੈਗੀ ਮਾਰ।
ਹਜੇ ਤੱਕ ਤਾਂ ਠੀਕ ਆ।
ਹਜੇ ਤੱਕ ਤਾਂ ਠੀਕ ਆ।
ਅੱਗੇ ਅੱਗੇ ਪਤਾ ਨਹੀਂ ਕੋਈ।
ਗਾਇਸ, ਇਹਦੇ ਮੰਮੀ ਡੈਡੀ ਦਾ ਐਕਸੀਡੈਂਟ ਹੋਇਆ, ਦੋ ਬੰਦੇ ਫੱਟੜ ਹੋ ਗਏ ਆ।
ਇਹ ਘਰ ਪਾਉਣ ਲੱਗਾ ਹੋਇਆ।
ਚੱਲ ਕੋਈ ਨਾ, ਬਚਾਅ ਹੋ ਗਿਆ ਪਰ ਬਹੁਤ ਜ਼ਿਆਦਾ।
ਇਹ ਘਰ ਪਾਉਣ ਲੱਗਾ ਹੋਇਆ।
ਇਹ ਘਰ ਪਾਉਣ ਲੱਗਿਆ ਹੋਇਆ, ਹਜੇ ਤਾਂ ਘਰ ਪਾਊਗਾ ਹਜੇ ਤਾਂ।
ਤੁਸੀਂ ਬਸ ਕਰ, ਬਹੁਤ ਆ।
ਇਹ ਕੀ ਕਰਦਾ ਵਾ ਰਾਂਝਾ?
ਹਾਂ, ਉਹ ਨਾ ਨਾ।
ਇੰਨੀ ਬਰੀਕ
ਇਹਨਾਂ ਨੇ ਖਾਣੀ ਚੜੀਆਂ ਨੇ।
ਇਹ ਮਿੱਟੀ ਖਾਂਦੀਆਂ ਨੇ।
ਹੂੰ ਉਹ ਇੱਕ ਕੰਧ 'ਚ ਟੋਏ ਕੱਡੇ ਕੱਡੇ ਕੀਤੇ ਹੋਏ ਆ। ਉਹ ਸਾਹਮਣੇ, ਉਹ ਦੇਖ ਜਿੱਥੇ ਬੈਠੇ।
ਕਿੱਥੇ? ਆਹੋ ਏ, ਅੱਛਾ, ਇਹ ਮਿੱਟੀ ਖਾਂਦੀਆਂ ਹੈ।
ਉਹ ਦੇਖੋ ਕਿੱਡੇ ਕਿੱਡੇ ਟੋਏ ਕੱਢੇ ਪਏ। ਉਹ ਦੇਖੋ,
ਇਹ ਤਾਂ ਗੰਦੀਆਂ ਨੇ ਫਿਰ, ਇਹ ਗੰਦੀਆਂ ਚਿੜੀਆਂ ਮਿੱਟੀ ਨਹੀਂ ਖਾਈਦੀ ਕੁੜੀਓ।
ਕੈਲਸ਼ੀਅਮ ਹੁੰਦਾ ਇਹਨਾਂ ਨੂੰ ਮਿਲਦਾ ਇਹਦੇ ਨਾਲ।
ਅੱਛਾ, ਮਿੱਟੀ ਦੀ ਕਮੀ ਹੈ ਇਹਨਾਂ ਨੂੰ ਮਤਲਬ।
ਤੁਸੀਂ ਵੀ ਤਾਂ ਖਾਣੀ ਸੀ ਸਲੇਟੀਆਂ।
ਜੇ ਕੱਚਾ ਥਾਂ ਹੋਵੇ ਫਿਰ। ਆਹੋ, ਮੈਂ ਤਾਂ ਕੋਈ ਸਲੇਟੀਆਂ ਨਹੀਂ ਖਾਧੀਆਂ।
ਲੈ, ਬਾਬੇ ਦੀ ਹੱਟੀ ਵਾਲੀਆਂ।
ਨਹੀਂ, ਜੇ ਕੱਚਾ ਥਾਂ ਹੋਵੇ ਇਹਦਾ ਮਤਲਬ ਇਹ ਤਾਂ ਵਿੱਚ ਟੋਆ ਪੱਟ ਕੇ ਬਹਿ ਜਾਣ ਹਨਾ।
ਹੂੰ
ਜੇ ਨੀਚੇ ਆ ਕੱਚਾ ਹੋਵੇ।
ਬਾਹਲਾ ਉਹ ਹਨਾ।
ਆਦੇ ਦਰਖਤ ਵੀ ਲਾਇਆ ਹੈ ਵਿੱਚ ਸੁੱਕਾ ਹੈ।
ਬਹੁਤ ਵੱਡਾ ਹੀ ਟੁੱਟ ਗਿਆ।
ਇਹਨਾਂ ਨੇ ਤੋੜਿਆ?
ਨਹੀਂ, ਮੈਂ ਤੋੜੇ।
ਹਾਏ, ਕਿੰਨੀ ਗਰਮੀ ਆ ਬਾਹਰ।
ਵਿੱਚ ਵਾਲਾ ਗਾ ਕਰੰਟ ਵਾਲੀ।
ਉਹ ਤੂੰ ਕੀ ਕਰੀ ਜਾਂਦਾ ਵੇ? ਕਰੰਟ ਨਾ ਲਵਾ ਲਈ। ਆ ਕੀ ਆ?
ਟੈਸਟ ਪੈਨ
ਦਿਖਾਈ ਰੇ, ਦਿਖਾਈ ਕਿਆ ਜਨਾ।
ਮੈਨੂੰ ਰਹਿਣਾ ਗਵਾ ਦਿਓ ਗੇਜੇ ਮਾਮੇ ਦਾ, ਮੈਂ ਲੈ ਕੇ ਆਇਆ ਸੀ ਜੀ, ਭੁੱਲਿਆ ਸੀ ਅਸੀਂ ਉਹਦੇ।
ਕਰੰਟ ਲਾਉ, ਕਰੰਟ ਲਾਉ।
ਚਲੋ ਠੀਕ ਹੈ। ਮੈਨੂੰ ਮੈਨੂੰ ਡਰਾ
ਇਹ ਇਹਦੇ ਚ ਇੱਕ ਲਾ ਕੇ ਨਾ, ਇੱਕ ਇਹਦੇ ਚ ਲਾ ਕੇ,
ਕੁੱਤਾ। ਆ ਲੈ ਫੜੀ ਨੰਨੇ।
ਓਏ ਪਰਦੇਸੀ ਨਹਾੜਿਆ ਗਰਮੀ ਹੋ ਗਈ ਓਏ, ਪਰਦੇਸੀ ਨਹਾੜਿਆ ਗਰਮੀ ਹੋ ਗਈ ਓਏ ਹੋਏ।
ਇੱਕ ਲੋਹੇ ਦੀ ਚੀਜ਼ ਨਾਲ ਲਾ ਕੇ।
ਇਹਦਾ ਨਾਂ ਰੱਖਿਆ ਮੈਂ ਛਿੜਜੂ,
ਛਿੜੀ।
ਕਾਲਾ ਛਿੜਜੂ।
ਮੈਂ ਤਾਂ ਭਰਾ ਬੁਰਸ਼ ਕਰਕੇ ਆਇਆ।
ਵਧੀਆ ਗੱਲ ਆ, ਕਰਨਾ ਚਾਹੀਦਾ ਵਾ।
ਵਧੀਆ ਗੱਲ ਕਰਦਾ ਸੀ।
ਤੂੰ ਤਾਂ ਤੂੰ ਤਾਂ ਤੂੰ ਤਾਂ ਕਰਦੀ ਨਹੀਂ।
ਸਾਫ ਰਹਿੰਦੇ ਆ।
ਤੈਨੂੰ ਨੀ ਪਤਾ, ਤੇਰੇ ਬੁਰਸ਼ ਦੇ ਰੰਗ ਦੀ ਅਗਲੇ ਨੇ ਟੀ-ਸ਼ਰਟ ਪਾਈ ਆ।
ਓਏ ਸਿੰਮੇ, ਕੀ ਲੈ ਕੇ ਆਈ ਹੈ?
ਭੇਜਿਆ ਸੀ ਨਾ ਤੈਨੂੰ ਗਿਫਟ, ਤੈਨੂੰ ਨਹੀਂ
ਤੇਲ
ਸੋਇਆ ਸੌਸ।
ਕਿੱਥੇ ਲੋ ਲਿਆ, ਮੈਂ ਲਿਆਉਣਾ।
ਪਤਾ, ਰੀਤ ਨੇ ਭੇਜਿਆ ਸੀ ਕਿ
ਆਹੋ ਉੱਥੇ ਹੈ ਅੰਮੀ, ਮੈਨੂੰ ਉਹਨੇ ਭੇਜਿਆ ਨੇ ਵੀਡੀਓ ਭੇਜੀ ਤੇ ਨੀਲੇ
ਹੈਲੋ ਸੁਮੀ।
ਚਲੋ ਦੋਸਤੋ, ਹੁਣ ਆਪਾਂ ਰੁੱਕ ਕੇ ਮਿਲਦੇ ਆ।
ਰੰਗ ਦਾ ਬੁਰਸ਼ ਤੇ ਗੁਲਾਬੀ ਰੰਗ ਦਾ ਬੁਰਸ਼।
ਇੱਥੇ ਗੱਲਾਂ ਕਰਨ ਲੱਗੇ ਹੁਣ।
ਇਹ ਨਹੀਂ, ਇਹ ਪੁਣਿਆ ਨਹੀਂ ਗਿਆ ਸੀ ਮੈਂ।
ਆ ਸੱਟਾਂ ਵਾਲੇ ਬੰਦੇ ਬੈਠੇ ਆ।
ਸੱਟ ਵਾਲੇ ਬੰਦੇ ਬਾਲੀਆਂ ਨਾ ਦਿਖਾਈ, YouTube ਨੇ ਬੈਨ ਕਰ ਦੇਣੀ ਆ ਵੀਡੀਓ ਨੇ, ਕਿਹੜਾ ਬੰਦੇ ਫੱਟੜ ਲਈ ਫਿਰਦੇ ਤੇ।
ਉਹ ਨਾ ਯੂਟਿਊਬਰ ਨੂੰ ਅਟੈਕ ਹੋ ਜਾਏ ਇਹਨਾਂ ਨੂੰ ਦੇਖ ਕੇ।
ਉਹ ਦੇਖੋ ਦੋਸਤੋ, ਉਧਰ ਉਹ ਸਾਡੇ ਮਾਸਟਰ ਜੀ ਤੇ ਜ਼ਿਆਦਾ ਵੱਜੀ ਆ। ਉਹ ਦੇਖਿਓ। ਉਹ ਦੋਸਤੋ, ਤੁਹਾਡੇ ਤੋਂ ਤਾਂ ਦੇਖਿਆ ਵੀ ਨਹੀਂ ਜਾਣੀਆਂ ਇੰਨੀਆਂ ਸੱਟਾਂ ਵੱਜੀਆਂ। ਆਈ ਬੈਠੇ ਦੇਖਦੇ ਪਏ ਆ।
ਆਹ ਤੁਸੀਂ ਤੁਸੀਂ ਲੋਹੇ ਤੇ ਦੇਖੀ ਜਾਂਦੇ ਆ।
ਵੀਡੀਓ 'ਚ ਪਤਾ ਕਿੱਦਾਂ ਦੀ ਲੱਗਦੀ ਆ ਵੀ?
ਉਹਦਾ ਹੱਥ ਤੇ ਬੜਾ ਹੋ ਗਿਆ।
ਹਾਂ, ਵੀਡੀਓ 'ਚ ਬਾਲੀਆਂ ਲੱਗਦੀਆਂ।
ਬੜੀ ਖਤਰਨਾਕ ਲੱਗਦੀ ਆ। ਮਾਸੀ, ਠੀਕ ਹੋ?
ਹੂੰ, ਚੱਲ ਕੋਈ ਨੀ।
ਮੈਂ ਇਹਨੂੰ ਕਿ ਵਲੌਗ ਨਹੀਂ
ਚਲੋ
ਇਹ ਤਾਂ ਕਰ ਦਿੰਦਾ ਸੋਤਾ।
ਬਣਾਉਣਾਗਾ ਵੀ ਸਾਰੇ ਰਿਸ਼ਤੇਦਾਰ ਪਤਾ ਲੈਣ ਆ ਜਾਣਗੇ ਗਰਮੀ ਦਾ ਟਾਈਮ। ਕਹਿੰਦਾ ਆਪਾਂ ਵਲੌਗ 'ਚ ਕਹਿ ਦੇਣਾ, ਇੱਥੇ ਹੀ ਦੇਖ ਲਓ, ਇੱਥੇ ਹੀ ਪੁੱਛ ਪੁੱਛ ਲਓ ਜਿਹਨੇ ਪੁੱਛ।
ਆ ਸਾਰੇ ਜਣੇ ਠੀਕ ਆ। ਫਰੂਟ ਫਰਾਟ ਭੇਜਣੇ ਬਲਿੰਕਿਟ ਦੀ ਰਾਹੀਂ ਭੇਜ ਸਕਦੇ ਹੋ। ਸਾਡੇ ਐਡਰੈਸ ਤੇ ਸੈਂਡ ਕਰ ਦਿਓ।
ਫਰੂਟ ਬਰਾਤ ਇੱਕ ਮਿੰਟ ਇੱਥੇ ਲੈ ਲੈ।
ਤੇ ਮਾਸੜ ਮੇਰਾ ਪਪੀਤਾ ਵੱਧ ਖਾਂਦਾ।
ਹਾਂ,
ਓਏ ਵਧੀਆ ਡੈਕਨ ਡੂਕਨ ਮੰਗੋ ਚੱਜ ਦੀ, ਪਪੀਤਾ ਸੌ ਰੁਪਏ।
ਕੀਵੀ ਕੀਵੀ ਭੇਜੋ, ਕੀਵੀ, ਡਰੈਗਨ ਫਰੂਟ।
ਮੰਗਾ ਮੰਗਾ ਲਓ, ਡਰੈਗਨ ਫਰੂਟ ਦਿਓ ਭੇਜ।
ਗਾਇ ਸਾਡੀ ਨਾਨੀ ਦੇਖੋ, ਨਾਨੀ ਨਾਨੀ ਹੈਲੋ।
ਕੱਲ ਨੂੰ ਸ਼ੁੱਕਰਵਾਰ ਆ ਕੱਲ।
ਟੈਨਸ਼ਨ ਨਹੀਂ ਲੈਣੀ, ਕੋਈ ਨਾ ਕੋਈ ਨਾ
ਕੋਈ ਨਾ ਕੋਈ ਨਾ, ਬਚਾ ਹੋ ਗਿਆ।
ਨਹੀਂ ਹੋਈ ਨਹੀਂ ਟੈਨਸ਼ਨ ਲੈ।
ਬਚਾ
ਅੱਖ ਖੋਲ, ਅੱਖ ਉੱਪਰ ਨੂੰ ਦੇਖ, ਉੱਪਰ ਉੱਪਰ ਦੇਖ, ਉੱਪਰ।
ਲੈ। ਗਾਇ ਜੋ ਸਾਡਾ ਆ ਬੰਦਾ ਅੰਦਰੋਂ ਅੰਦਰੀ ਫੱਟੜ ਨੇ, ਫੱਟੜ ਆ ਆ ਬਾਹਰੋਂ ਬਾਰੀ ਆ। ਆ ਸਾਡੇ ਬੰਦੇ ਆਡੀਅੰਸ ਬੈਠੀ ਆ।
ਇਹਦੇ ਪੰਜ ਸੱਤ
ਇਹ ਪਿੱਛੇ ਆਡੀਅੰਸ ਦੇਖੋ, ਆਡੀਅੰਸ
ਆਡੀਅੰਸ ਆਡੀਅੰਸ ਦੇਖੋ, ਆਡੀਅੰਸ ਦਿਖਾਉਣਾ।
ਇੰਜੋਏ ਕਰਦੇ ਵੇ।
ਤੇ ਲਾ ਗੋਡਿਆਂ 'ਚ ਬਾਂਹ।
ਹੁਣ ਤੈਨੂੰ ਕੀ ਚਾਹੀਦਾ ਓਏ?
ਆ ਤਾਂ ਸੁੱਤੇ ਆ ਨਾ।
ਤੈਨੂੰ ਕੀ ਚਾਹੀਦਾ?
ਉਹ ਮੇਰਾ ਉਸਤਾਦ ਉਹ ਲਾ ਰਿਹਾ ਨਾ, ਫਿਰ ਮੈਨੂੰ ਕੰਪਾਊਂਡਰ ਨੂੰ ਫੜ ਕੇ ਰੱਖਣੀ ਪੈਂਦੀ ਸੀ ਸੀ।
ਅੱਛਾ,
ਯਾਰ ਕੋਈ ਨੀ, ਚਾਦਰਾਂ ਜਿਹੀਆਂ ਹੋਰ ਕਲਰ ਦੀਆਂ ਦੇ ਭੈਣ ਦੀਆਂ ਤੈਨੂੰ ਨੀਲੀਆਂ ਤੇ।
ਲੈ, ਇਹਨੂੰ ਤਾਂ ਚਾਦਰਾਂ ਹੀ ਚਾਹੀਦੀਆਂ, ਚਾਦਰਾਂ ਹੋਰ ਦੋ ਰੰਗ ਦੀਆਂ।
ਓਏ ਹੋ ਜਾਣਗੇ, ਧੋਤੇ ਜਾਣਗੇ ਛੇਤੀ। ਨਹੀਂ ਨਹੀਂ, ਇਹ ਚੁੱਪ ਕਰ ਜਾ ਰੀਤ ਵੀ ਦੇਖ ਲਾ, ਲੱਗ ਗਈ ਰੋਣ।
ਓਏ ਲਾ
ਕਿਆ
ਰੋਈ ਦਾ ਹੁੰਦਾ ਨਾ ਤੂੰ ਨਾ ਚੱਲ ਬੁਰਾ।
ਚੁੱਪ ਕਰੋ।
ਅੱਗ ਦੀ ਅੱਗ ਲੱਗੀ ਹੋਈ।
ਰੀਤ, ਚੁੱਪ ਕਰ ਪੁੱਤ।
ਚੁੱਪ ਓਏ,
ਚੁੱਪ ਯਾਰ।
ਰੋਣਾ ਨਹੀਂ ਗਾ ਐਵੇਂ ਬਸ।
ਤੂੰ ਆਹ ਬਿਮਾਰ ਆ, ਹੋਰ ਬਿਮਾਰ ਹੋਣਾ ਨਾਨੀ, ਚੁੱਪ ਹੈ।
ਚੁੱਪ ਕਰ ਜਾ।
ਰੋਏ ਰੋਈ ਦਾ
ਕੋਈ ਨਹੀਂ, ਅਸੀਂ ਤੁਹਾਡੇ ਸਾਹਮਣੇ ਤੇ ਬੈਠੇ ਆ।
ਚੁੱਪ ਕਰ ਜਾ।
ਦਲੇਰ ਹੋਈਦਾ ਵਾ ਹੁਣ।
ਚੁੱਪ ਹੋ ਜਾ।
ਲੈ ਫੇਰ ਉਦੋਂ ਉਦੋਂ ਤੂੰ ਮਰ ਜਾਂਦੀ ਹੈ ਤਾਂ ਹੁਣ
ਉਹਦੇ ਕਾਲੂ ਨਹੀਂ ਮਰਿਆਗਾ।
ਤੇ ਫਿਰ ਇਹ ਤਾਂ ਦੁੱਖ ਤਾਂ ਸਾਨੂੰ ਮਿਲਣਾ ਹੀ ਸੀ।
ਉਹਦੇ ਸਾਡੀ ਚਾਚੀ ਕਹਿੰਦੀ ਮੇਰੇ ਘਰ ਵਾਲਾ ਮਰ ਜਾਂਦਾ, ਲੈ ਉਹ ਨਾ ਮਰਦਾ। ਕਈ ਵਾਰੀ ਦੇਖ ਦੂਖ ਲੈ ਹੁੰਦਾ ਅਗਲਾ। ਉਹਦੇ ਤੇ ਰੋਟੀਆਂ ਲਈ ਜਾਣਾ, ਉਹ ਤਾਂ ਬੁੜੀਆ ਤਾਂ ਸੀਰੀਅਸ, ਉਹ ਤਾਂ ਹਾਸਾ ਕਿਹੜਾ ਜਾਵੇ। ਮੈਂ ਕਿਹਾ ਇਹਨੂੰ ਫੜ ਕੇ ਦਿਆ ਅਕਲ ਆਉਣੀ ਆ।
ਆ ਮੰਮੀ ਨੂੰ ਚੁੱਪ ਕਰਾ ਦੋ।
ਮਾਸੀ ਚੁੱਪ, ਹੱਥ ਲਾ ਲਾ ਮਾਸੀ,
ਮੰਮੀ ਚੁੱਪ ਕਰ ਜਾ।
ਨਾਲ ਚੁੱਪ ਹੋ ਜਾਵੇ।
ਡਰ ਹੀ ਲੱਗਦਾ ਮੈਨੂੰ ਤਾਂ।
ਮੰਮੀ ਚੁੱਪ ਕਰ ਜਾ।
ਮੇਰੀ ਮੰਨਣੀ ਨਹੀਂ।
ਮੰਮੀ ਸਤਿ ਸ੍ਰੀ ਅਕਾਲ।
ਚੁੱਪ।
ਨਾਨੀ ਚੁੱਪ, ਮਾਸੀ ਚੁੱਪ, ਮੇਰੇ ਤਾਂ ਹੱਥ ਲਾਉਣ ਨੂੰ ਵੀ ਹੁੰਦਾ ਡਰ ਲੱਗਦਾ ਪਿਆ।
ਉਹੀ ਤਾਂ ਕਹਿੰਦੇ ਆਪਾਂ ਤਾਂ ਇੰਨਾ ਕਹਿੰਦੇ ਵੀ ਆਪਣੇ ਚ ਬੈਠੇ ਆ ਨਾ, ਬਸ ਕੋਈ ਗੱਲ ਨਹੀਂ, ਦਸਾਂ ਦਿਨਾਂ ਨੂੰ ਪੰਦਰਾਂ ਦਿਨਾਂ ਨੂੰ
ਲੈ
ਨਾਨੀ ਚੁੱਪ ਯਾਰ।
ਚੁੱਪ ਹੋਇਆ ਫਿਰ ਚੁੱਪ ਹੋ ਜਾ।
ਉਹਨਾਂ ਨੂੰ ਕੋਈ ਚੇਤਾ ਰਹਿਣ ਲੱਗੇ ਆ।
ਕੋਈ ਨਹੀਂ,
ਮੈਂ ਤਾਂ ਸਮਝ ਲਓ ਜਿਹਦਾ ਮਰਜ਼ੀ, ਪਰ ਮੈਨੂੰ ਜਦੋਂ ਪਤਾ ਲੱਗਿਆ ਵੀਰੇ ਪੁੱਛ ਲੈ, ਮੈਂ ਕਿਹਾ ਕੁਛ ਨਹੀਂ ਕਿਹਾ
ਕੋਈ ਨੀ, ਮੰਮੀ ਮੰਨਣਾ ਕਰਦਾ।
ਉਹਨੇ ਕਹਿਣਾ ਕਿ ਮੈਂ ਇਕੱਲਾ ਮਰ ਕੇ ਇੰਨੇ ਜਣੇ ਬੈਠੇ।
ਚੱਲਣ ਦੇ, ਮੈਂ ਕਿਹਾ ਮੈਂ ਤਾਂ ਵੇਖ ਕੇ ਬੰਦੇ ਨੂੰ ਸਾਈ, ਮੈਂ ਕਿਹਾ ਸਾਈ ਠੀਕ ਆ ਬਸ।
ਉਹਨੇ ਚੁੱਪ ਹੋ ਜਾ।
ਤੈਨੂੰ ਕਹਿੰਦੇ ਨੇ ਰਾਤ ਟੇਕ ਨਾ ਆਵੇ ਸਾਨੂੰ ਇੱਕ ਵਜੇ ਤਾਂ ਮੈਂ
ਚੁੱਪ ਹੋ ਜਾ ਫਿਰ ਨਾਨੀ।
ਮਾਸੀ
ਉੱਠੀ ਆ
ਚੁੱਪ ਹੋ ਜਾ ਮੰਮੀ।
ਚੁੱਪ ਯਾਰ, ਮੈਂ ਹੱਥ
ਸਾਰਾ ਕੰਮ ਕਰਕੇ।
ਚੁੱਪ ਕਰੋ।
ਚੁੱਪ ਹੋ ਜਾ।
ਮੈਂ ਤਾਂ ਇਹ ਨਹੀਂ ਸਮਝ ਆਉਂਦਾ ਹੱਥ ਕਿੱਥੇ ਲਾਵਾਂ ਮਾਸੀ ਦੇ।
ਚੁੱਪ।
ਇੰਨੀ ਸੋਚ ਆਈ ਲੱਗੀ ਮੈਂ ਕਿਹਾ
ਐਵੇਂ ਸਿਰੋਈ ਜਾਂਦੇ, ਐਵੇਂ ਸਿ
ਤਾਂ ਇੱਕ ਤਾਂ ਹਸਾ ਦਿੰਦਾ, ਕਹਿੰਦਾ ਮੈਨੂੰ ਤਾਂ ਇਹ ਨੀ ਸਮਝ ਆਉਂਦਾ ਮਾਸੀ ਦਾ।
ਡੇਢ ਵਜੇ ਅਸੀਂ ਗਏ ਤੇ ਚਾਰ ਵੱਜ ਕੇ ਚਾਲੀ ਮਿੰਟ ਤੇ ਫਿਰ ਤੱਕ ਖੜੀ ਮੈਂ ਟੇਕ ਨਾ ਆਵੇ।
ਚੁੱਪ ਹੋ ਜਾ ਐਵੇਂ।
ਕੋਈ ਨਹੀਂ, ਕੋਈ ਨਹੀਂ,
ਕੋਈ ਨੀ।
ਚੁੱਪ ਕਰ ਜਾ ਮੰਮੀ।
ਚੁੱਪ, ਪਹਿਲਾਂ ਤਾਂ ਰੋਣਾ ਨਹੀਂ ਆ ਯਾਰ।
ਸਮੂਹ ਦਾ ਸੁੱਤੀ ਹੁੰਦਾ, ਸਮੂਹ ਸਾਰੀ ਰਾਤ ਨੂੰ ਸੁੱਤੀ, ਗੇੜੇ ਨਾਲ ਉੱਠ ਕੇ ਕਹਿੰਦਾ ਤੇਰੇ ਪਾਪਾ ਠੀਕ ਆ, ਮੰਮੀ ਠੀਕ ਆ, ਪਾਪਾ ਠੀਕ ਆ।
ਵਾਹ,
ਇੰਨੇ ਕ ਦੁੱਖ ਨਾਲ ਤਾਂ ਲੜਨਾ ਚਾਹੀਦਾ। ਸ਼ੁਕਰ ਕਰੋ ਵੀ ਇੰਨਾ ਬਚਾਅ ਹੋ ਗਿਆ।
ਅੰਗ ਬੈ ਟੁੱਟਣ ਤੋਂ
ਉਹੀ ਤਾਂ
ਹੋਰ ਕੀ ਹੈ, ਕੋਈ ਅੰਗ ਨਹੀਂ ਟੁੱਟਿਆ ਹੈਗਾ।
ਬਚ ਗਿਆ ਤੇ ਘਰੇ ਤਾਂ ਬੈਠੇ ਆ।
ਹਾਂ, ਟੁੱਟਣੋਂ ਬਚ ਗਏ, ਸਭ ਤੋਂ ਵੱਡੀ ਗੱਲ
ਬਸ ਚੁੱਪ ਹੋ ਜਾ, ਚੁੱਪ ਹੋ ਜਾ।
ਕੋਈ ਨੀ।
ਸੀਗੀ।
ਤੇਰੀ ਚੱਪਲ ਪਤਾ ਕਿੱਥੇ ਪਈ ਸੀ? ਉਹ ਪਰੇ ਪਈ ਸੀ ਫੁੱਟਪਾਥ ਦੇ ਨਾਲ। ਇੱਕ ਇੱਧਰ ਪਈ ਸੀ, ਮੁੰਡੇ ਨੇ ਚੱਕ ਕੇ ਫੜਾਈਆਂ ਫਿਰ।
ਚੁੱਪ ਹੋ ਜਾ ਮਾਮੀ। ਲੈ ਚੁੱਪ ਹੋ ਜਾ।
ਲੈ ਮਾਮੀ ਚੁੱਪ ਕਰ ਜਾ ਯਾਰ।
ਚੁੱਪ ਕਰ ਜਾ ਮਾਂ ਭਾਬੀ,
ਕੋਈ ਨੀ,
ਚੁੱਪ ਕਰੋ।
ਕੋਈ ਨੀ।
ਚੁੱਪ ਕਰ ਜਾ,
ਐਵੇਂ ਹੱਸਣ ਖੇਡਣਾ, ਟੈਨਸ਼ਨ ਨਹੀਂ।
ਕੋਈ ਤਾਂ ਹੈਗਾ। ਜਾਂ ਕੋਈ
ਚੁੱਪ ਕਰ ਜਾ।
ਕੋਈ ਨਾ, ਕੋਈ ਨਾ,
ਮਾੜਾ ਦਿਲ ਕਰ ਲੈਂਦਾ।
ਰੋਈਦਾ ਨਹੀਂ ਹੁੰਦਾ ਗਾ ਯਾਰ। ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਹੌਸਲਾ ਕਿਹਨੇ ਦੇਣਾ? ਉਹ ਤਾਂ ਸੱਟਾਂ ਜਿਹਦੇ ਲੱਗ ਗਈਆਂ।
ਮੈਂ ਤਾਂ ਅੱਜ ਭੈਣ ਨੂੰ ਵੀ ਕਿਹਾ, ਮੈਂ ਕਿਹਾ ਭੈਣੇ ਅਸੀਂ ਆਪੋ ਆਪਣਾ, ਮੈਂ ਕਿਹਾ ਖਾਣੇ ਪਕਾਉਂਦੇ, ਮੈਂ ਕਿਹਾ ਅਸੀਂ ਸਵੇਰ ਨੂੰ ਕਿਸੇ ਨੂੰ ਨਹੀਂ ਦੇਖਦੇ, ਸਾਰੇ ਅੱਡੋ ਅੱਡੀ ਕੰਮਾਂ ਤੇ ਨਿਕਲ ਜਾਂਦੇ।
ਤਾਂ ਭੱਜ ਜਾਂਦੇ ਕੌਣ ਨੇ
ਮੈਂ ਕਿਹਾ ਹਾਂ, ਮੈਂ ਕਿਹਾ ਉਦੋਂ ਵੀ ਸ਼ਾਮ ਨੂੰ ਆ ਕੇ ਇਕੱਠੇ ਹੋਈਏ ਨਾ।
ਘਰੇ ਕੋਈ ਨਹੀਂ ਹੁੰਦਾ ਗਾ, ਸਾਰੀ ਦਿਹਾੜੀ ਮੈਂ ਹੁੰਨਾ ਹੁੰਦਾ ਘਰੇ।
ਬਸ ਲੋਕਾਂ ਤੋਂ ਆਹੀ ਤਾਂ ਜਰਿਆ ਨਹੀਂ ਜਾਂਦਾ ਵੀ ਸਾਰਾ ਟੱਬਰ ਕਮਾਉਂਦਾ ਵਾ।
ਕਮਾਉਂਦਾ ਵਾ
ਆਹੀ ਨਹੀਂ ਜਰਿਆ ਜਾਂਦਾ ਲੋਕਾਂ ਤੋਂ,
ਹਾਂ, ਲੋਕ
ਵੀ ਉਹ ਵੀ ਫੜਾਈ ਜਾਂਦੇ, ਉਹ ਵੀ
ਸਹੀ ਗੱਲ,
ਐਂ ਦੇਖਦੇ ਆ ਵੀ ਇਹ
ਫੜਾਈ ਜਾਂਦੇ।
ਸਹੀ ਗੱਲ ਆ, ਸਹੀ ਗੱਲ ਆ।
ਖਾਂਦੇ ਆ, ਇਹਨਾਂ ਕੋਲੇ ਜ਼ਿਆਦੇ ਆ, ਇਹ ਨਹੀਂ ਦੇਖਦੇ ਵੀ ਸਾਰੇ ਦਿਨ
ਉੱਥੇ ਰਹਿੰਦੇ ਚੱਕੀ ਜਾਂਦਾ, ਕਹਿੰਦਾ ਜੱਟਾਂ
ਵੀ ਸਾਰਾ ਦਿਨ
ਦਿਨ ਤੋਂ ਰਾਤ ਮਰਦੇ ਵੀ।
ਦਾ ਕਹਿੰਦਾ ਬਹੁਤ
ਸਾਰਾ ਦਿਨ ਤੁਰ ਜਾਂਦੇ ਆ।
ਦੋਸਤੋ ਰੌਲਾ ਜ਼ਿਆਦਾ ਪੈ ਗਿਆ, ਬਾਅਦ ਚੋਂ ਮਿਲਦੇ ਆ।
ਉਹੀ ਤਾਂ ਗੱਲ ਆ।
ਮਰਦੇ ਵੀ ਆ।
ਦੋਸਤੋ ਟਾਈਮ ਹੋ ਗਿਆ ਅੱਠ ਤੇ ਰਾਤ ਦੀ ਰੋਟੀ ਚੱਲ ਪਈ ਆ। ਘਰੇ ਜਾਣ ਤੋਂ ਪਹਿਲਾਂ ਸਾਡੇ ਚਾਚੀ ਜੀ ਨੇ ਬਣਾਈ ਸਾਰਾ ਕੁਝ, ਬੜਾ ਘੈਂਟ ਬਣਿਆ ਵਾ ਥੋੜਾ। ਬਾਕੀ ਸਰ ਹਾਂ ਬਾਕੀ ਸਰ ਦੇ ਇੱਥੇ ਹੀ ਫਿਰਦੇ ਪਏ ਨੇ ਦੋਸਤੋ, ਇੱਧਰ ਤਾਂ ਕੋਈ ਨਹੀਂ ਗਾ।
ਕਿਵੇਂ ਬਣਾਇਆ ਸਾਰਾ? ਦਵਾਈ ਲਿਆਂਦੀ?
ਮਾਮੂ ਸਤਿ ਸ਼੍ਰੀ ਅਕਾਲ।
ਅੱਛਾ ਜੀ, ਗੱਲ ਬਈ।
ਦੋਸਤੋ ਮਾਮੀ ਸਾਡੀ ਰੋਟੀ ਬਣਾ ਰਹੇ ਆ। ਸਮੇਂ ਸਾਡੀ ਸਫਾਈ ਕਰਨ ਲੱਗੀ, ਕੀ ਹੋਇਆ? ਇਹ ਤਾਂ ਪਾਠ ਕਰਕੇ ਹਟ ਗਏ ਗਾਇਸ, ਸੰਸਕਾਰੀ ਬੱਚੇ। ਖਾਲੀ ਖਾਲੀ ਮੈਂ ਤਾਂ ਤਾਂ ਬਾਕੀ ਸਭ ਜਣੇ ਉਧਰ ਰੈਸਟ ਕਰਦੇ ਪਏ ਆ ਤੇ ਤੁਹਾਨੂੰ ਹੁਣ ਆਪਾਂ ਜਾਣ ਲੱਗੇ ਮਿਲਦੇ ਆ।
ਲਿਆ ਫਿਰ।
ਚਲੋ ਚੱਲੀਏ ਗਾਇਜ਼, ਹੁਣ ਆਪਾਂ ਚੱਲੇ ਆਂ ਘਰ ਨੂੰ।
ਹੋਤੀ ਵੀ ਮਿਲੀ ਆ।
ਘਰ ਜਾਣ ਦਾ ਟਾਈਮ ਹੋ ਗਿਆ।
ਗੱਡੀ ਦੀ ਚਾਬੀ ਕਿੱਥੇ?
ਉਹ ਸਾਹਮਣੇ ਸੈਲਫ ਤੇ।
ਉਂਗਲੀ ਨਾ ਚਲਾਣੀ ਫਿਰ ਐਕਟਿਵਾ ਤੇ ਗੱਡੀ।
ਹਾਂ, ਐਕਟਿਵਾ ਤੇ ਜਾਣਾ, ਐਕਟਿਵਾ ਤੇ।
ਬੋਤਲ ਲੱਗੀ ਦੇਖ ਦੇਖ।
ਚਲੋ ਤੇ ਚਲੋ ਦੋਸਤੋ, ਹੁਣ ਆਪਾਂ ਚੱਲਦੇ ਆਂ।
ਵੀਡੀਓ ਬੋਤਲ ਲੱਗੀ ਉਹ ਦੇਖ।
ਆ ਜਾਓ, ਚੱਲ ਨੂੰ ਮੈਂ ਕਰਤਾ। ਓਕੇ ਡੈਡੀ ਜੀ,
ਚਲੋ ਠੀਕ ਹੈ ਭਾਜੀ, ਓਕੇ।
ਓਕੇ ਓਕੇ ਬਾਬਾ।
ਆਤਮਾ ਵਾਂਗੂ ਚਿੱਟਾ ਜਿਹਾ ਕੱਪੜਾ ਲੈ ਕੇ ਮੈਂ ਵਿਹੜੇ 'ਚ ਮੇਰੀ ਡਰਾਈ ਜਾਂਦੇ। ਚਲੋ ਠੀਕ ਆ, ਠੀਕ ਹੈ ਵਿੱਕੀ।
ਠੀਕ ਹੈ ਓਕੇ ਜੀ।
ਹਾਂ, ਚਲੋ ਠੀਕ ਹੈ, ਓਕੇ। ਕਰਨ ਕਿੱਥੇ ਗਿਆ?
ਬਸ ਗਿਆ ਲੱਗਦਾ ਕਿਤੇ।
ਓਕੇ ਬਾਏ ਰਸੋਈ ਵਾਲਿਓ।
ਚਲੋ ਚਲੋ ਦੋਸਤੋ, ਹੁਣ ਆਪਾਂ ਘਰ ਚੱਲ ਕੇ ਮਿਲਦੇ, ਬਾਹਰ ਹਨੇਰਾ ਬੜਾ ਵਾ। ਦੋਸਤੋ, ਕੱਪੜੇ ਆਪਾਂ ਚੇਂਜ ਕਰ ਲਏ ਆ, ਫਰੈਸ਼ ਹੋ ਗਏ ਆ। ਤਾਂ ਇੱਧਰ ਦੇਖੋ ਸੰਗਤਾਂ ਬੈਠੀਆਂ ਹੋਈਆਂ।
ਨਹੀਂ, ਤੂੰ ਕਿੱਥੋਂ ਫਰੈਸ਼ ਹੋ ਗਿਆ? ਤੂੰ ਤਾਂ ਬਾਹਰ ਨਿਕਲ ਗਿਆ ਸੀ।
ਮੈਂ ਦੋਸਤੋ ਮੈਂ ਬਾਹਰ ਚੱਲ ਗਿਆ ਗਲਤੀ ਨਾਲ, ਆ ਇਹ ਲੈ ਕੇ ਗਿਆ ਸੀ।
ਹਾਂ, ਮੈਂ ਲੈ ਗਿਆ ਠੀਕ ਹੈ।
ਦੇਖੋ ਦੋਸਤੋ, ਧੱਕੇ ਨਾਲ ਮਨਾਇਆ ਜਾ ਰਿਹਾ। ਮੋਟੇ ਲੈ ਗਿਆ ਸੀ ਨਾ।
ਓ ਇਹ ਸਾਡੀਆਂ ਦੋਨੋਂ ਭੈਣ ਭੈਣਾਂ ਅ- ਆਪਣੀ ਅੱਖੀਆਂ ਅੱਖੀਆਂ में पानी निकाले हैं।
ਨੈਣਾ ਮੇ ਨੈਣਾ।
नहीं, अपनी अखियों में पानी निकालिए हैं।
ਗਾਇਜ਼, ਰੀਤਾ ਵਰਲਡ ਰਿਕਾਰਡ। ਗਾਇਜ਼, ਇਹ ਜਸ਼ਨ ਕਰਕੇ ਰੋ ਪਈ ਬਾਈ।
ਇਮੋਸ਼ਨਲ ਨਹੀਂ, ਇਹਨਾਂ ਦੇ ਓਏ ਇੱਧਰ ਕਰ, ਇਹਨਾਂ ਦੀ ਵੀਡੀਓ ਬਣਾਉਂਦੇ ਆ। ਮਾਏ ਨੀ ਮਾਏ ਨੀ, ਇੱਧਰ।
ਇੱਕ ਇੱਕ ਘਰ ਤੇਰਾ ਜੋੜਾ ਤੇ ਇੱਕ ਜੋੜ ਚੱਲੀ ਗਊਸ਼ਾਲਾ ਚੱਲੀ ਨੀ।
ਬੱਚਿਆਂ ਦਾ ਸਤਿਕਾਰ ਕਰੋ, ਪਸ਼ੂਆਂ ਵਾਂਗੂ ਪਿਆਰ ਕਰੋ।
ਬੱਚੀਆਂ ਵਾਂਗੂ ਪਿਆਰ ਕਰੋ।
ਕਾਲਾ ਤਾਂ ਨਹੀਂ ਆ ਰਿਹਾ ਮੈਂ?
ਨਾ ਨਾ, ਸੋਹਣਾ ਆ ਰਿਹਾ। ਸ਼ਿਮਲੇ ਜਾ ਕੇ ਸ਼ਿਮਲੇ ਵਰਗਾ ਹੋ ਗਿਆ। ਇਹ ਕਹਿੰਦਾ ਮੈਨੂੰ, ਇਹ ਕਹਿੰਦਾ ਮੈਂ ਸ਼ਿਮਲੇ ਆ। ਮੈਂ ਕਿਹਾ ਮੈਂ ਵੀ। ਕਹਿੰਦਾ ਹੈ, ਕਹਿੰਦਾ ਕਿੱਥੇ? ਮੈਂ ਕਿਹਾ ਪੁਰੀ,
ਪੂਰੀ
ਸ਼ਿਮਲਾਪੁਰੀ।
ਯਾਰ
ਗਾਇਜ਼, ਆ ਆ ਸਾਡਾ ਤਾਂ ਉਹ ਜਸ਼ਨ ਕਰਕੇ ਰੋ ਪਿਆ। ਰਵਾਇਆ ਰੀਤਾ ਜਸ਼ਨ ਨੇ।
ਖੜ ਜਾ, ਮੈਂ ਜਸ਼ਨ ਨੂੰ ਮੈਂ ਕਹਿਣਾ, ਜਸ਼ਨ ਟਲ ਜਾ ਪੁੱਤਰ, ਉਹਨੇ ਤੇਰਾ ਤੈਨੂੰ ਵੱਢ ਕੇ ਅਸੀਂ ਜਸ਼ਨ ਮਨਾਉਣਾ ਵਾ।
ਲਿਆ।
ਚਲੋ ਮੈਂ ਚੱਲਦਾ ਵਾਂ, ਟਾਈਮ ਵਾਧੂ ਹੋ ਗਿਆ, ਵਰਨਾ ਮੇਰਾ ਮਾੜਾ ਟਾਈਮ ਆਇਆ ਨਾ। ਠੀਕ ਆ ਆਂਟੀ?
ਤੂੰ ਕਿਹੜਾ ਗਲਤ ਜਗ੍ਹਾ ਆਇਆ?
ਨਹੀਂ, ਮੇਰਾ ਟਾਈਮ ਉੱਥੇ ਮਾੜਾ ਆਇਆ ਨਾ ਘਰੇ, ਮੈਂ ਤਾਂ ਸਹੀ ਜਗ੍ਹਾ ਆਇਆ।
ਆ ਉਹੀ ਤੂੰ ਤਾਂ ਸਹੀ ਜਗ੍ਹਾ ਹੈ।
ਤੂੰ ਤਾਂ ਸਹੀ ਮਾਤਾ ਦੇ ਮੰਦਰ ਸਹੀ ਜਗ੍ਹਾ ਪਹੁੰਚੇ, ਚੌਂਕੀ ਭਰਨਾ। ਮੋਏ ਆਪਾਂ ਮੰਮੀ ਦਾ ਕੋਈ ਨਾਂ ਰੱਖਣਾ।
ਜਿੱਦਾਂ ਹੈਗਾ ਤਾਂ ਹੈ ਸ਼੍ਰੀ ਦੇਵੀ।
ਸ਼੍ਰੀ ਦੇ ਨਹੀਂ ਯਾਰ, ਸ਼੍ਰੀ ਦੇਵੀ ਦਾ ਤਾਂ ਭਰਾ ਰਾਤ ਨੂੰ ਕਸਰ ਹੋ ਗਈ, ਕੌਣ ਦੇਖੂ ਇਹਨਾਂ ਨੂੰ?
ਓਏ ਨਹੀਂ ਯਾਰ, ਨਹੀਂ, ਆਹੋ ਸ਼੍ਰੀ ਦੇਵੀ ਉਹ ਸੱਚੀ ਜਾ
ਦੇਖ ਤਾਂ ਹੈ ਹੀ ਨਹੀਂ ਕਿ ਤੂੰ ਮਰ ਗਈ।
ਤੇ ਉਹਦੀ ਕਦਰ ਹੋ ਗਈ
ਉਹ ਵੀ ਤਾਂ ਕਹਿ ਰਿਹਾ ਵੀ ਕਸਰ ਆ ਗਈ, ਫਿਰ ਅਸੀਂ ਕੀ ਕਰਾਂਗੇ?
ਨਾ, ਫਿਰ ਰੱਖੋਗੇ ਨਾਮ।
ਉਹ ਵੀ ਤਾਂ ਸੋਚਣਾ।
ਸੋਚੋ ਸੋਚੋ।
ਹੈਂ ਕੀ ਹੋ ਗਿਆ ਯਾਰ, ਸੋਚੋ ਦਿਮਾਗ ਨਹੀਂ ਚੱਲਦਾ ਪਿਆ। ਹੁਣ ਦੇ ਸਕੂਲੇ ਤਾਂ ਇਹ ਇੰਨੇ ਨਾਮ ਰੱਖੀ ਫਿਰਦੇ ਸੀਗੇ ਸਾਰਿਆਂ ਦੇ, ਉਹਨਾਂ ਚ ਹੀ ਨਾਮ ਰੱਖ ਦਈਏ ਕਿੱਦਾਂ?
ਹਜੇ ਤਾਂ ਸਕੂਲ ਵਾਲੀਆਂ ਗੱਲਾਂ ਤੁਹਾਡੇ ਦਿਮਾਗ ਚੋਂ ਨਿਕਲਣੀਆਂ ਨਹੀਂ।
ਓਏ ਓਏ, ਨਾਨੀ ਨਾਨੀ ਦਾ ਨਾਮ ਰੱਖ ਦਈਏ ਜਿਵੇਂ ਕਲਾਸ ਵਾਲੀਆਂ ਦੇ ਲੈਂਦੇ ਸੀ, ਮੰਮੀਆਂ ਦਾਦੀਆਂ ਦੇ ਨਾਮ।
ਆ ਉਹ ਤਾਂ ਮੈਂ ਭੁੱਲ ਵੀ ਗਿਆ।
ਤੂੰ ਇਹ ਦੱਸਣਾ ਦਾਦੀ ਦਾ ਰੱਖਣਾ ਕਿ ਨਾਨੀ ਦਾ ਕਿ ਮੰਮੀ ਦਾ? ਮੈਂ ਤਿੰਨਾਂ ਦਿਨ ਚਾਰਾਂ ਦਿਨਾਂ ਦਾ ਦੱਸਦਾ।
ਨਹੀਂ, ਆਂਟੀ ਦਾ ਨਾਮ ਰੱਖ ਦੇ।
ਦੇਖ, ਨਾਨ ਮੰਮੀ ਹੈਗੀ ਆ ਪਿੰਦੀ ਤੇ ਮੰਮੀ ਦੀ ਦਾਦੀ ਹੈਗੀ ਆ ਗੁਰਮੇਲੋ, ਮੰਮੀ ਦੀ ਨਾਨੀ ਵੀ ਉਹਦੀ ਹੈਗੀ ਆ, ਉਹਨਾਂ ਦਾ ਨਾਮ ਹੈਗਾ ਪੰਜ ਸੌ ਪੰਜ ਸੌ ਨਾਮ ਘੈਂਟ ਆ।
ਅੱਛਾ, ਆਂਟੀ ਦਾ ਨਾਮ ਕੋਈ ਸੋਚੋ, ਇਹ ਤੱਕੜੇ ਆ। ਨਹੀਂ ਯਾਰ, ਇਹ ਗੱਲਬਾਤ ਨਹੀਂ ਹੈਗਾ, ਦਬ- ਦਬਦਬਾ ਨਹੀਂ ਹੈਗਾ ਨਾਮ ਦੇ ਵਿੱਚ, ਥੋੜਾ ਸੋਚੋ ਯਾਰ।
ਜਿਹਦੇ ਨਾਲ ਕੋਈ ਡਾਇਲੋਗ ਚੱਕਿਆ ਜਾਵੇ ਬੰਦੇ ਦਾ, ਵੀ ਬੋਲਣ ਲੱਗੇ ਵੀ ਡਾਇਲੋਗ ਵੱਜੇ।
ਫੂਲਮਤੀ ਰੱਖ ਦਈਏ?
ਫੂਲਮਤੀ, ਉਹ ਆ ਜਾ ਪੱਤਾ ਮਤੀ, ਪੱਤਾ ਮਤੀ ਬਾਬੇ, ਪੱਤਾ ਮਤੀ, ਪਤਾ ਮਤੀ,
ਨਹੀਂ, ਫੂਲਮਤੀ ਸਹੀ ਆ। ਫੂਲਮਤੀ, ਫੂਲ ਨਾ ਯਾਰ, ਇਹ ਕਿਹੜਾ ਫੂਲਮਤੀ ਸਹੀ ਆ।
ਫੂਲਮਤੀ ਠੀਕ ਆ। ਨਹੀਂ ਪਸੰਦ ਨਹੀਂ ਆਇਆ, ਪਸੰਦ ਨਹੀਂ ਆਇਆ।
ਕੋਈ ਹੋਰ ਸੋਚੋ।
ਪੱਤਾ ਮਤੀ, ਲੱਡੂ, ਜਲੇਬੀ,
ਲੱਡੂ, ਲੱਡੂ ਦੇ ਪਾਪੇ ਦਾ ਨਾਮ ਆ।
ਇਹਨਾਂ ਦਾ ਜਲੇਬੀ ਆ, ਇਹਦਾ ਨਾ ਪਕੌੜੀ, ਮੇਰਾ ਨਾ ਸ਼ੱਕਰਪਾਰਾ।
ਅੱਛਾ,
ਪੰਜੀ ਕੀ ਪੰਜੀਰੀ ਹੁੰਦੀ, ਕੀ ਹੁੰਦੀ ਆ?
ਦੱਸ ਕਿਆ ਤੁਹਾਡਾ ਸਵੀਟ ਵਾਲਾ ਪ- ਪਰਿਵਾਰ ਹੈ ਯਾਰ।
ਭਾਜੀ, ਭਾਜੀ ਰਲਾਈ ਹੋਈ ਭਾਜੀ ਆ।
ਹੁਣ ਤੇਰੇ ਜਵਾਕ ਹੋਣਗੇ, ਉਹਦਾ ਨਾਮ ਕੀ ਹੋਣਗਾ? ਪੇਸਟੀ।
ਮੱਠੀ।
ਕਿਸ ਦਾ ਨਾਮ? ਬੂੰਦੀ, ਬੂੰਦੀ, ਸ਼ੱਕਰਪਾਰੇ।
ਸ਼ੱਕਰਪਾਰਾ ਤਾਂ ਮੈਂ ਆ ਬਾਬੇ।
ਅੱਛਾ,
ਆ ਲੈ ਪਕੀੜੀ, ਇਹ ਪਕੌੜੀ ਆ, ਪਕੌੜੀ
ਨਹੀਂ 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 ਨਹੀਂ, ਬੂੰਦੀ ਦੇ ਨਾਲ ਉਹ ਮਿਲ ਗਈਆਂ ਸੇਵੀਆਂ, ਕੀ ਕਹਿੰਦੇ ਹੁੰਦੇ ਆ ਉਹਨਾਂ?
ਜਲੇਬੀ ਆ ਤਾਂ।
ਨਹੀਂ ਯਾਰ, ਉਹ ਇਕੱਠੇ ਬਦਾਨਾ।
ਗਾਇਸ, ਤਾਂ ਚਲੋ ਦੋਸਤੋ, ਆਪਾਂ ਇਸ ਵਲੋਗ ਦਾ ਇੱਥੇ ਕਰਦੇ ਆ ਐਂਡ।
ਕਮੈਂਟ ਕਰ ਦੋ ਯਾਰ ਨਾਮ ਨੂੰ ਬਾਈ, ਕਮੈਂਟ ਦੇ ਯਾਰ।
ਹਾਂ, ਕਮੈਂਟਾਂ 'ਚ ਨਾਮ ਦੱਸੋ ਮੰਮੀ। ਓਏ, ਮੰਮੀ ਦੀ ਫਟਕੜੀ ਵਾਲੀ ਵੀਡੀਓ ਚੜਦੀ ਆ, ਫਟਕੜੀ ਵਾਲੀ ਬੀਬੀ।
ਨਹੀਂ ਨਹੀਂ ਯਾਰ, ਨਾਮ ਮੇਰੇ ਤੋਂ ਲਿਆ ਨਹੀਂ ਆਣਾ ਯਾਰ, ਬਾਲਾ ਔਖਾ ਵਾ, ਕੋਈ ਹੋਰ ਸੋਚੋ।
ਫਟਕੜੀ ਰੱਖ, ਫਟਕ ਫਟਕੜੀ ਰੱਖ ਲੈਣੇ, ਫਟਕੜੀ।
ਨਹੀਂ ਯਾਰ, ਪਤੰਜਲੀ ਵਾਲੀ ਬੀਬੀ।
ਪਤੰਜਲੀ, ਉਹ ਨਹੀਂ, ਅਮਨਜਲੀ।
ਹਾਂ, ਨਹੀਂ ਓਏ, ਇਹ ਵੀ ਨਹੀਂ।
ਕੀ? ਓਏ ਓਏ, ਨਹੀਂ, ਕੀ ਕਹੀ ਜਾਂਦਾ ਵਲੋਗ ਚ ਸੁਣੋ ਕੀ ਕਹਿੰਦਾ। ਨਹੀਂ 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 ਨਹੀਂ, ਕੁਛ ਹੋਰ ਨਹੀਂ ਯਾਰ, ਪਤੰਜਲੀ ਠੀਕ ਆ।
ਨਹੀਂ, ਕੋਈ ਹੋਰ ਰੱਖੋ।
ਵੈਦ ਬੀਬੀ, ਵੈਦ ਬੀਬੀ ਘੈਂਟ ਆ।
ਨਹੀਂ ਯਾਰ, ਕੋਈ ਹੋਰ ਸੋਚੋ ਯਾਰ।
ਦੋਸਤੋ, ਇੰਨੇ ਨਾਮ ਦੱਸੇ, ਤੁਹਾਨੂੰ ਕਿਹੜਾ ਪਸੰਦ ਲੱਗਿਆ ਦੱਸਿਓ, ਫਿਰ ਉਹੀ ਰੱਖ ਦੇਣਾ ਆਪਾਂ, ਠੀਕ ਆ।